ਸੂਬੇ ਵਿੱਚ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੀ ਤਰੀਕ ਦਾ ਐਲਾਨ ਹੋ ਚੁੱਕਿਆ ਹੈ। ਹਰੇਕ ਪਾਰਟੀ ਆਪਣੇ ਯੋਗ ਉਮੀਦਵਾਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਰਹੀ ਹੈ ਤੇ ਕੁਝ ਹਲਕਿਆਂ ਦੇ ਵਿੱਚ ਚੋਣਾਂ ਜਿੱਤਣ ਨੂੰ ਲਿਆ ਕੇ ਸਿਆਸੀ ਪਾਰਟੀਆਂ ਦਾ ਆਪਸ ਦੇ ਵਿੱਚ ਸਮਝੌਤਾ ਵੀ ਹੋ ਰਿਹਾ ਹੈ। ਉਧਰ ਹੀ ਵਿਧਾਨ ਸਭਾ ਹਲਕਾ ਫਿਲੌਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਕਾਂਗਰਸ ਦੀ ਗੁੱਟਬੰਦੀ ਖੁੱਲ੍ਹ ਕੇ ਜਗਜ਼ਾਹਰ ਹੋ ਗਈ ਹੈ, ਜਿੱਥੇ ਹਲਕਾ ਫਿਲੌਰ ਤੋਂ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਵੱਲੋਂ ਫਿਲੌਰ ਵਿਖੇ ਮੀਟਿੰਗਾਂ ਕਰਕੇ ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਚੋਣਾਂ ਲੜਨ ਤੇ ਚਾਹਵਾਨਾਂ ਤੋਂ ਨਾਮ ਲਏ ਜਾ ਰਹੇ ਨੇ। ਉੱਥੇ ਹੀ ਸੋਮਵਾਰ ਨੂੰ ਗੁਰਾਇਆ ਵਿਖੇ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਦੇ ਸੁਪੁੱਤਰ ਨਵਜੀਤ ਸਿੰਘ ਵੱਲੋਂ ਇੱਕ ਪੈਲੇਸ ਦੇ ਵਿੱਚ ਮੀਟਿੰਗ ਕਰਕੇ ਵੱਖ-ਵੱਖ ਪਿੰਡਾਂ ਤੋਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੇ ਚੋਣਾਂ ਲੜਨ ਵਾਲੇ ਉਮੀਦਵਾਰਾਂ ਤੇ ਹੋਰ ਪਤਵੰਤਿਆਂ ਨੂੰ ਸੱਦ ਕੇ ਮੀਟਿੰਗ ਕਰਕੇ ਨਾਮ ਲਏ ਗਏ। ਇਸ ਮੀਟਿੰਗ ਦੇ ਵਿੱਚ ਕਾਂਗਰਸ ਦੇ ਵਿਧਾਇਕ ਵਿਕਰਮਜੀਤ ਚੌਧਰੀ ਗੈਰ ਹਾਜ਼ਰ ਰਹੇ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਕਾਂਗਰਸ ਦੀ ਗੁੱਟਬਾਜ਼ੀ ਹਾਵੀ ਹੈ। ਅਜਿਹੇ ਹਾਲਾਤਾਂ ਦੇ ਵਿੱਚ ਕਿਸ ਤਰ੍ਹਾਂ ਨਾਲ ਕਾਂਗਰਸ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਚੋਣਾਂ ਲੜਨ ਵਾਲੇ ਉਮੀਦਵਾਰਾਂ ਵਿੱਚ ਹੌਸਲਾ ਅਫਜ਼ਾਈ ਕਰੇਗੀ, ਇਹ ਸਵਾਲ ਜ਼ਰੂਰ ਉੱਠ ਰਹੇ ਨੇ। ਇਸ ਸੰਬੰਧੀ ਜਦੋਂ ਨਵਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਅਤੇ ਗੁੱਟਬੰਦੀ ਬਾਰੇ ਪੁੱਛਿਆ ਤਾਂ ਉਹਨਾਂ ਕਿਹਾ ਕਿ ਉਹ ਆਪਣੇ ਪਿਤਾ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਦੇ ਸੈਸ਼ਨ ਕਰਕੇ ਆਏ ਨੇ।
ਲਵਲੀ ਜੀ, ਅੱਜ ਤੁਸੀਂ ਵਿਧਾਨ ਸਭਾ ਹਲਕਾ ਫਿਲੌਰ ਦੇ ਵਿੱਚ ਆਏ ਆ ਜੀ, ਮੀਟਿੰਗ ਦਾ ਮੇਨ ਮਕਸਦ?
ਮੀਟਿੰਗ ਦਾ ਮੇਨ ਮਕਸਦ ਸੀ ਵੀ ਅੱਗੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਆ ਰਹੀਆਂ, ਤਾਂ ਉਹਦੇ ਰਿਗਾਰਡਿੰਗ ਅਸੀਂ ਚਾਹ ਰਹੇ ਸੀਗੇ ਵੀ ਜਿਹੜੇ ਸਾਡੇ ਚਾਹਵਾਨ ਕੈਂਡੀਡੇਟ ਹੈ ਉਹ ਸਾਨੂੰ ਸੰਪਰਕ ਕਰ ਰਹੇ ਸੀ, ਤਾਂ ਅਸੀਂ ਅੱਜ ਉਹਨਾਂ ਨੂੰ ਚਾਹਵਾਨ ਕੈਂਡੀਡੇਟਸ ਦੇ ਨਾਮ ਲੈਣ ਆਏ ਹਾਂ ਵੀ ਜਿਹੜੇ ਅੱਗੇ ਇਲੈਕਸ਼ਨ ਲੜਨਾ ਚਾਹੁੰਦੇ।
ਹੂੰ, ਕਿੰਨੇ ਕੁ ਅ, ਹਲੇ ਤੱਕ ਜੀ ਆਏ ਆ ਸਾਹਮਣੇ ਨਾਮ ਚਾਰ?
ਦੇਖੋ, ਹਜੇ ਸਾਰੇ ਅੱਜ ਪਿੰਡ ਇਕੱਠੇ ਹੋਏ ਆ, ਅੱਜ ਸਾਡੀ ਪਹਿਲੀ ਮੀਟਿੰਗ ਸੀਗੀ, ਤਾਂ ਹਰ ਨੇ ਕਿਹਾ ਵੀ ਆਪਣੇ ਆਪਣੇ ਪਿੰਡ ਜਾ ਕੇ ਅਸੀਂ ਡਿਸਕਸ਼ਨ ਕਰਾਂਗੇ ਤੇ ਉਹਦੇ ਡਿਸਕਸ਼ਨ 'ਚੋਂ ਜੋ ਨਤੀਜਾ ਆਊਗਾ ਅਸੀਂ ਉਹਦੇ ਤੇ ਇਲੈਕਸ਼ਨ ਲੜਾਂਗੇ।
ਹਲੇ ਤਾਂ ਚਾਰ ਤਰੀਕ ਤੱਕ ਨੋਮੀਨੇਸ਼ਨ ਦੀ ਡੇਟ ਹੈਗੀ ਹੈ ਜੀ, ਅੱਜ ਇੱਕ ਤਰੀਕ ਅ, ਹੋ ਗਈ ਜੀ, ਲੇਟ ਨਹੀਂ ਲੱਗਦਾ?
ਹਾਂਜੀ, ਤਾਂ ਇਹ ਤਾਂ ਇੱਕ ਦਿਨ 'ਚ ਡਿਸਾਈਡ ਹੋ ਜਾਂਦੇ ਨੇ, ਜਿਹੜੇ ਚਾਹਵਾਨ ਹੁੰਦੇ ਆ ਉਹਨਾਂ ਨੇ ਤਾਂ ਆ ਹੀ ਜਾਣਾ।
ਅੱਜ ਕੋਈ ਕੈਂਡੀਡੇਟ ਕਲੀਅਰ ਹੋਇਆ?
ਕਲੀਅਰ ਜਦ ਤੱਕ ਦੇਖੋ, ਅਸੀਂ ਅੱਜ ਉਹਨਾਂ ਨੂੰ ਕਿਹਾ ਹੈ ਜਿਹੜੇ ਬੰਦੇ ਚਾਹਵਾਨ ਸੀਗੇ ਵੀ ਤੁਸੀਂ ਆਪਣੇ ਆਪਣੇ ਪਿੰਡਾਂ 'ਚ ਜਾਓ, ਆਪਣੇ ਆਪਣੇ ਮੋਹਤਬਾਰ ਬੰਦਿਆਂ ਨਾਲ ਗੱਲ ਕਰੋ, ਉੱਥੇ ਸਾਡੇ ਜਿਹੜੇ ਕਾਂਗਰਸ ਬੰਦੇ ਆ ਵੀ ਜੀ ਅਸੀਂ ਇਲੈਕਸ਼ਨ ਲੜਨਾ ਚਾਹੁੰਦੇ ਹਾਂ, ਜੇ ਅਗਲੇ ਸਾਰੇ ਉਸ ਬੰਦੇ ਨੂੰ ਸਹਿਮਤ ਹੁੰਦੇ ਆ ਤਾਂ ਹੀ ਅਸੀਂ ਇਹ ਇਲੈਕਸ਼ਨ ਤਾਂ ਥੱਲੇ ਲੋਕਾਂ ਨੇ ਜਿਤਾਉਣੀ ਹੈ, ਜਿਹਦੇ 'ਤੇ ਲੋਕ ਸਹਿਮਤ ਹੋਣਗੇ ਅਸੀਂ ਉਹਦੇ ਨਾਲ ਹੈ। ਅਸੀਂ ਇੱਥੋਂ ਡਿਕਲੇਅਰ ਕਰ ਦਈਏ ਤਾਂ ਲੋਕ ਕਹਿਣਗੇ ਪੁੱਛਿਆ ਨਹੀਂ। ਸੋ ਅੱਜ ਉਹਨਾਂ ਨੂੰ ਪਿੰਡਾਂ 'ਚ ਕਿਹਾ ਵੀ ਤੁਸੀਂ ਜਾ ਕੇ ਆਪਣੇ ਪਿੰਡਾਂ ਦੇ ਵਿੱਚ ਬੰਦੇ ਡਿਸਾਈਡ ਕਰੋ।
ਨ- ਨਕੋਦਰ ਦੇ ਵਿੱਚ ਜਿਵੇਂ ਅਲਾਈਅੰਸ ਹੋ ਗਿਆ ਅ, ਕਾਂਗਰਸ ਦਾ ਬਸਪਾ ਦੇ ਨਾਲ, ਕੀ ਵਿਧਾਨ ਸਭਾ ਹਲਕਾ ਫਿਲੌਰ ਦੇ ਵਿੱਚ ਵੀ ਕੋਈ ਗੱਲਬਾਤ ਇੱਦਾਂ ਚੱਲਦੀ ਅਲਾਈਅੰਸ ਦੀ?
ਵੀਰੇ, ਮੈਨੂੰ ਅਲਾਇੰਸ ਦਾ ਪਤਾ ਨਹੀਂ ਹੈ ਵੀ ਅਲਾਇੰਸ ਹੋਇਆ ਜਾਂ ਨਹੀਂ ਹੋਇਆ। ਸੋ ਅਲਾਇੰਸ ਇਹ ਬਸਪਾ ਤੇ ਕਾਂਗਰਸ ਦੇ ਤਾਂ ਉੱਪਰਲੇ ਲੈਵਲ ਦੇ ਅਲਾਇੰਸ ਹੈ, ਮੈਨੂੰ ਥੱਲੇ ਹੋਇਆ ਕਿ ਨਹੀਂ, ਇਹ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਸਾਡੀ ਆਪਣੀ ਕਾਂਗਰਸ ਪਾਰਟੀ ਇੱਥੇ ਸਟਰੋਂਗ ਹੈ, ਸੋ ਅਸੀਂ ਆਪਣੇ ਬੰਦੇ ਪਹਿਲਾਂ ਲੱਭਣ ਦੀ ਕੋਸ਼ਿਸ਼।
ਪਰ ਅ,
ਕੱਲ ਵਿਕਰਮ ਚੌਧਰੀ ਨੇ ਮੀਟਿੰਗ ਕੀਤੀ ਆ, ਉਹ ਵੀ ਟਿਕਟਾਂ ਦੇ ਰਹੇ ਆ ਕਾਂਗਰਸ ਦੀਆਂ ਤੇ ਅੱਜ ਤੁਸੀਂ ਕਰ ਰਹੇ ਆ।
ਚਲੋ, ਜਿਹੜਾ ਬੰਦਾ ਕੌਂਗ ਟਿਕਟ ਤਾਂ ਕਾਂਗਰਸ ਨੇ ਦੇਣੀ ਹੈ, ਜਿਹਨੂੰ ਕਾਂਗਰਸ ਟਿਕਟ ਦਊਗੀ ਉਹ ਇਲੈਕਸ਼ਨ ਲੜੂਗਾ।
ਜਿਵੇਂ ਤੁਸੀਂ ਅੱਜ ਇੱਥੇ ਮੀਟਿੰਗ ਕੀਤੀ ਹੈ ਜੀ, ਅ, ਕਿਸੇ ਨੇ ਤੁਹਾਨੂੰ ਅ, ਜ਼ਿਲ੍ਹਾ ਪ੍ਰਧਾਨ ਹੋਣਾ ਦੇ ਹੁਕਮ ਹੋਵੇ ਜਾਂ ਇੱਥੇ ਤੁਹਾਡੇ ਸਿਟਿੰਗ ਜਿਹੜੇ ਐਮਐਲਏ ਇੱਥੇ ਹੈਗੇ ਆ ਜੀ, ਉਹ ਅੱਜ ਗੈਰ ਹਾਜ਼ਰ ਹੈ ਜੀ,
ਨਹੀਂ, ਸਾਡੇ ਸਿਟਿੰਗ ਸਿਟਿੰਗ ਐਮਪੀ ਸਾਡੇ ਹੈਗੇ ਆ, ਮੈਂ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਆਇਆ। ਸੋ ਸਿਟਿੰਗ ਐਮਪੀ ਅੱਜ ਤੁਹਾਨੂੰ ਪਤਾ ਸੈਸ਼ਨ ਚੱਲ ਪਿਆ, ਉਹ ਉੱਥੇ ਬਿਜ਼ੀ ਹੈ ਤਾਂ ਨਹੀਂ ਉਹ ਆ ਸਕੇ, ਤਾਂ ਮੈਂ ਐਜ਼ ਸਿਟਿੰਗ ਐਮਪੀ ਦੇ ਗੈਰ ਉਸ 'ਚ ਆਇਆ ਗੈਰ।
ਐਮਐਲਏ ਗੈਰ ਹਾਜ਼ਰ ਹੈ ਜੀ।
ਨਹੀਂ, ਐਮਐਲਏ ਗੈਰ ਹਾਜ਼ਰ ਹੈ ਤਾਂ ਐਮਐਲਏ ਆਪਣੀ ਮੀਟਿੰਗਾਂ ਕਰ ਰਿਹਾ। ਅਸੀਂ ਐਜ਼ ਅ ਸਿਟਿੰਗ ਐਮਪੀ ਨੇ ਵੀ ਉਹਨਾਂ ਕੋਲ ਨੌ ਹਲਕੇ ਹੈ, ਉਹਨਾਂ ਨੇ ਵੀ ਦੇਖਣਾ ਆਪਣਾ ਆਪਣਾ ਸਾਡਾ ਬੰਦਾ ਕਿੱਥੋਂ ਲੜਨਾ।
ਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਇਹ ਨੁਕਸਾਨ ਪਾਰਟੀ ਨੂੰ ਹੋਊਗਾ ਜੀ, ਜੇ ਆਪਾਂ ਆਪਸ ਦੇ ਵਿੱਚ ਦੋ ਧੜੇ ਇਹਦੇ ਵਿੱਚ?
ਨਹੀਂ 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 ਹੈ, ਮੈਂ ਤਾਂ ਤੁਹਾਨੂੰ ਦੱਸ ਰਿਹਾ, ਪਾਰਟੀ ਨੇ ਤਾਂ ਕਾਂਗਰਸ ਤੋਂ ਇਲੈਕਸ਼ਨ ਲੜਨੀ ਹੈ, ਤਾਂ ਕਾਂਗਰਸ ਤੋਂ ਹੀ ਅਸੀਂ ਵੀ ਕਾਂਗਰਸ ਤੋਂ ਹੀ ਲੜਾਣੀ, ਹੋਰ ਕਿਹਦੇ ਤੋਂ ਲੜਾਣੀ?
ਹੂੰ
ਤਾਂ ਕਾਂਗਰਸ ਨੂੰ ਕਿਹਦਾ ਨੁਕਸਾਨ ਹੋਣਾ?
ਜੇ ਉਹਨਾਂ ਜੇ ਚੌਧਰੀ ਸਾਹਿਬ ਨੇ ਐਮਐਲਏ ਕੈਂਡੀਡੇਟ ਖੜੇ ਕੀਤੇ, ਤੁਸੀਂ ਵੀ ਕਰ ਲਿਓ ਉੱਥੋਂ, ਇੱਕ ਜਗ੍ਹਾ ਦੋ ਹੋ ਗਏ।
ਐਦਾਂ ਦੋ ਕਿੱਦਾਂ ਖੜ ਦੂੰਗੇ? ਟਿਕਟ ਤਾਂ ਪਾਰਟੀ ਨੇ ਇੱਕ ਨੂੰ ਦੇਣੀ ਹੈ, ਤਾਂ ਕਾਂਗਰਸ ਦੇ ਹੀ ਬੰਦੇ ਲੜਾ ਰਹੇ ਹਾਂ ਅਸੀਂ, ਕੋਈ ਉਹ ਨਹੀਂ ਹੈ।
ਹੂੰ।
ਪਰ ਲੱਗਦਾ ਨਹੀਂ ਮੈਸੇਜ ਗਲਤ ਜਾ ਰਿਹਾ ਜੀ, ਜੇ ਆਪਸ ਦੇ ਵਿੱਚ ਇਕੱਠੇ ਇਕੱਠ ਨਹੀਂ ਦੇਖ ਰਹੇ ਤੁਹਾਡਾ?
ਇਹ ਵੀਰ ਮੈਨੂੰ ਦੱਸੋ ਮੈਸੇਜ ਕਿੱਦਾਂ ਗਲਤ ਜਾ ਰਿਹਾ?
ਇਹ ਹੁਣ ਅ, ਇੱਥੇ ਹਲਕਾ ਫਿਲੌਰ ਦਾ ਮੀਟਿੰਗ ਹੈ ਜੀ, ਪਰ ਐਮਐਲਏ ਗੈਰ ਹਾਜ਼ਰ ਹੈ ਜੀ ਇੱਥੇ,
ਹਾਂਜੀ, ਨਹੀਂ, ਹੁਣ ਐਮਐਲਏ ਗੈਰ ਹਾਜ਼ਰ ਹੈ ਤਾਂ ਮੈਂ ਉਹਨਾਂ ਦਾ ਤਾਂ ਉਹ ਨਹੀਂ ਲੈ ਸਕਦਾ ਵੀ ਉਹਨਾਂ ਦੀ ਗਰੰਟੀ ਨਹੀਂ ਲੈ ਸਕਦਾ, ਮੈਂ ਤਾਂ ਆਪਣੀ ਲੈ ਸਕਦਾ। ਐਜ਼ ਅ ਐਮਪੀ ਅਸੀਂ ਇਸ ਹਲਕੇ ਦੇ ਵਿੱਚ ਆਏ ਹਾਂ, ਸਾਡਾ ਇਹ ਹਲਕਾ ਹੈ। ਜਦੋਂ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਹੋਈਆਂ ਸੀਗੀਆਂ ਤਦੋਂ ਅਸੀਂ ਇਸ ਹਲਕੇ ਨੂੰ ਦੇਖਿਆ ਸੀਗਾ, ਤਾਂ ਅੱਜ ਉਹ ਲੋਕਾਂ ਨੇ ਸਾਨੂੰ ਜਿਤਾਇਆ ਇੱਥੇ, ਵਰਕਰਾਂ ਨੇ। ਲੀਡਰ ਤਾਂ ਚਲੇ ਗਏ ਸੀਗੇ ਉਸ ਸਮੇਂ ਪਾਰਟੀ 'ਚੋਂ, ਤਾਂ ਤਦ ਵਰਕਰਾਂ ਨੇ ਜਿਤਾਇਆ। ਹੁਣ ਵਰਕਰ ਕਹਿੰਦੇ ਆ ਜੀ ਅੱਜ ਸਾਡੀ ਵਰਕਰ ਤਕੜਾ ਹੋਣਾ ਚਾਹੁੰਦਾ, ਕੋਈ ਬਲਾਕ ਸੰਮਤੀ ਲੜਨਾ ਚਾਹੁੰਦਾ, ਕੋਈ ਜ਼ਿਲ੍ਹਾ ਪ੍ਰੀਸ਼ਦ ਲੜਨਾ ਚਾਹੁੰਦਾ, ਤਾਂ ਉਹ ਕਹਿੰਦਾ ਜੀ ਅੱਜ ਸਾਡੀ ਵਾਰੀ ਹੈ, ਤੁਸੀਂ ਸਾਡੇ ਨਾਲ ਆ ਕੇ ਗੱਲ ਕਰੋ। ਤਾਂ ਅਸੀਂ ਅੱਜ ਉਹਨਾਂ ਨਾਲ ਗੱਲ ਕਰਨ ਆਏ ਹਾਂ, ਜਿਹੜੇ ਉਹਨਾਂ ਦੀ ਚਾਹਵਾਨ ਹੈ ਅਸੀਂ ਉਹਨਾਂ ਦੇ ਅੱਗੇ ਨਾਮ ਭੇਜਾਂਗੇ।
ਬਲਾਕ ਪ੍ਰਧਾਨ ਵੀ ਗੈਰ ਹਾਜ਼ਰ ਹੈ।
ਕਿਹੜੇ ਵੀਰ?
ਕਿੰਤੂ
ਦੋਨੇ ਬਲਾਕ ਪ੍ਰਧਾਨ ਗੈਰ ਹਾਜ਼ਰ ਹੈ ਜੀ, ਬਲਾਕ ਰੁੜਕਾ, ਬਲਾਕ ਫਿਲੌਰ।
ਉਹ ਉਹ ਨਹੀਂ ਆਏ ਤਾਂ ਉਹਨਾਂ ਅਗਲਿਆਂ ਨੂੰ ਕੋਈ ਕੰਮ ਹੋਊਗਾ, ਮੈਨੂੰ ਇਹਦੇ ਨਹੀਂ।
ਤੁਸੀਂ ਸੱਦਿਆ ਸੀਗਾ ਉਹਨਾਂ ਨੂੰ?
ਅਸੀਂ ਤਾਂ ਸਾਰਿਆਂ ਨੂੰ, ਅਸੀਂ ਤਾਂ ਪੂਰੀ ਜਿਨ੍ਹਾਂ ਨੂੰ ਸਾਡੇ ਮੇਨ ਵਰਕਰ ਹੈ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਕਿਹਾ ਵੀ ਤੁਸੀਂ ਆਓ।
ਹੂੰ।
ਧੰਨਵਾਦ।
Thank you.